ਅੱਜ ਲੁਧਿਆੜੇ ਤੋਂ ਮੋਗੇ ਨੂੰ ਜਾਂਦਿਆ ਰਸਤੇ 'ਚ ਮੈਂ ਸਰਕਾਰ ਵੱਨਿਓਂ ਕੱਟੀ ਇੱਕ ਅਰਬਨ ਸਟੇਟ ਵੇਖੀ ਮੈਥੋ ਰਿਹਾ ਨਹੀਂ ਗਿਆ ਤੁਸੀਂ ਕਹਿਣਾ ਬਰਾੜ ਰੋ ਜੀ ਵੀਡੀਓ ਪਾ ਦਿੰਦਾ ਨਵੀਂ ਭਰਾਵੋ ਜਿਹੜੀ ਚੀਜ਼ ਮੈਂ ਅੱਜ ਤੁਹਾਨੂੰ ਵਿਖਾਉਣ ਲੱਗਿਆ ਹੈ ਨਾ ਇਹ ਜਦੋਂ ਆਪ ਦੇ ਲੀਡਰ ਤੁਹਾਡੇ ਪਿੰਡਾਂ 'ਚ ਆਉਣ ਇਸ ਮਸਲੇ ਤੇ ਉਹਨਾਂ ਨੂੰ ਸਵਾਲ ਜ਼ਰੂਰ ਪੁੱਛੀ ਮੈਂ ਅੱਜ ਜਗਰਾਉਂ ਚ ਖੜਾ ਹਾਂ ਲੁਧਿਆਣਾ ਜ਼ਿਲ੍ਹੇ ਚ ਇਸ ਜ਼ਿਲ੍ਹੇ ਦੇ ਸਭ ਤੋਂ ਵੱਧ ਪਿੰਡ ਲੈਂਡ ਪੂਲਿੰਗ ਪਾਲਿਸੀ ਚ ਹੈ ਤਕਰੀਬਨ 25000 ਏਕੜ ਇਸ ਜ਼ਿਲ੍ਹੇ ਦਾ ਲੈਂਡ ਪੂਲਿੰਗ ਪਾਲਿਸੀ ਚ ਐਕਵਾਇਰ ਕਰਨ ਲੱਗੇ ਆ ਇਹ ਉਹ ਜਗ੍ਹਾ ਜਿੱਥੇ ਕਿਸੇ ਵੇਲੇ ਜਗਰਾਉਂ ਦੀ 슈ਗਰ ਮਿਲ ਚੱਲਦੀ ਹੁੰਦੀ ਸੀ 2014 ਚ ਤਕਰੀਬਨ 95 ਏਕੜ ਚ 슈ਗਰ ਮਿਲ ਬੰਦ ਕਰਕੇ ਸਰਕਾਰ ਨੇ ਇਹ ਅਰਬਨ ਸਟੇਟ ਕੱਟੀ ਤਕਰੀਬਨ 700 ਦੇ ਕਰੀਬ ਪਲਾਟ ਇੱਥੇ ਕੱਟੇ ਮੈਂ ਆਪਣੇ ਸਾਥੀ ਨੂੰ ਕਹਿੰਦਾ ਕਿ ਕੈਮਰਾ ਕਮਾ ਕੇ ਤੁਹਾਨੂੰ ਵਿਖਾ ਦੇ ਇਸ ਕਲੋਨੀ ਚ 11 ਸਾਲ ਚ ਸਿਰਫ 20 ਬਾਈਕਰ ਬਣੇ ਆ 11 ਸਾਲਾਂ ਦੇ ਵਿੱਚ ਤੇ 5-7 ਘਰ ਰਹਿੰਦੇ ਤੇ ਬਾਕੀ ਬੰਦ ਪਏ ਆ ਮੈਂ ਇਥੇ ਲੋਕਾਂ ਨੂੰ ਮਿਲਿਆ ਉਹ ਆਦੇ 18 ਤੋਂ ਵੱਧ ਤਾਂ ਚੋਰੀਆਂ ਹੋ ਗਈਆਂ ਇੰਨਾ ਸਾਲਾਂ 'ਚ ਖਾਲੀ ਪਏ ਪਲੋਟ ਤੇ ਆ ਸੁਨਸਾਨ ਪਏ ਰੋਡ ਇਹ ਕਿਸੇ ਉਜਾੜੇ ਦੀ ਕਹਾਣੀ ਦੱਸ ਰਹੀ ਹੈ ਅੱਜ ਭਗਵੰਤ ਮਾਨ ਸਾਹਿਬ ਅਮਨ ਅਰੋੜਾ ਜੀ ਤੁਸੀਂ ਸਰਕਾਰ ਦੀ ਲੈਂਡ ਪੂਲਿੰਗ ਜਿਹੜੀ ਪਾਲਸੀ ਹੈ ਲੋਕਾਂ ਨੂੰ ਵਸਾਉਣ ਦੀ ਪਾਲਸੀ ਹੈ ਜਾਂ ਇਹ ਪਾਲਸੀ ਕਿਸਾਨਾਂ ਦੇ ਖੇਤ ਉਜੜਨ ਦੀ ਪਾਲਸੀ ਹੈ ਤੇ ਕੇਜਰੀਵਾਲ ਤੇ ਦਿੱਲੀ ਵਾਲਿਆਂ ਦੀਆਂ ਜੇਪਾਂ ਭਰਨ ਦੀ ਪਾਲਸੀ ਹੈ ਭਗਵੰਤ ਮਾਨ ਜੀ ਜੇ ਤੁਹਾਡੀ ਪਾਲਸੀ ਕਿਸਾਨਾਂ ਦੇ ਹੱਕ ਦੀ ਹੈ ਆ ਖਾਲੀ ਪਈਆਂ अर्बन ਸਟੇਟਾਂ ਇਹ ਜੀਆਂ ਪੰਜਾਬ ਦੇ ਹਰ ਛੋਟੇ ਵੱਡੇ ਸ਼ਹਿਰ ਚ ਪਈਆਂ ਇਹ ਜੀਆਂ ਉਜਾੜ अर्बन ਸਟੇਟਾਂ ਪਈਆਂ ਮਾਨਸਾ ਪਹਿਲਾਂ ਉਹ ਤਾਂ ਵਸਾ ਲੋ ਮੈਂ ਅੱਜ ਖੁੱਲਾ ਚੈਲੰਜ ਕਰਦਾ ਐ ਇਸ ਸਰਕਾਰ ਨੂੰ ਕਿਸੇ ਵੀ ਦਿਨ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਚ ਇਹਨਾਂ ਜਿਹੜੀਆਂ ਮੌਜੂਦਾ अर्बन ਸਟੇਟਾਂ ਪਈਆਂ ਉਜੜੀਆਂ ਹੋਈਆਂ ਇਹਨਾਂ ਦੇ ਬਾਰੇ ਖੜ ਕੇ ਕਿਸੇ ਵੀ ਸ਼ਹਿਰ 'ਚ ਚਰਚਾ ਕਰੀਏ ਕੋਈ ਮੰਤਰੀ ਆ ਜੇ ਤੁਹਾਡਾ ਤੁਸੀਂ ਆਪ ਆਜੋ ਪੰਜਾਬੀ ਅੱਜ ਜਵਾਬ ਮੰਗਦੇ ਐ ਕਿ ਕਿਵੇਂ ਇਹ ਉਜਾੜ ਪਈਆਂ ਥਾਵਾਂ ਇਹ ਤਾਂ ਬਸਾਉਣੀਆਂ ਨਹੀਂ ਤੁਸੀਂ ਕੋਈ ਪਲਾਨ ਨਹੀਂ ਤੁਹਾਡੇ ਕੋਲੇ ਤੇ ਜ਼ਮੀਨਾਂ ਸਾਡੀਆਂ ਹਤਿਆਉਣ ਨੂੰ ਫਿਰਦੇ ਹੋ ਮਾਨ ਸਾਹਿਬ